ਖੇਤ ਬਾੜੀ ਦੇ ਵਿੱਚ ਖੜਾ ਸੀਗਾ ਅੱਜ ਮੈਂ, ਰਾਤ ਮੀਂਹ ਜਿਹਾ ਪਿਆ ਸੀਗਾ, ਮੈਂ ਦੇਖਣ ਆ ਗਿਆ, ਮੈਂ ਕਿਹਾ ਕਣਕਾਂ ਕੁਣਕਾਂ ਦਾ ਕੀ ਹਾਲ ਆ। ਬਾਬੇ ਦੀ ਕਿਰਪਾ ਨਾਲ ਕਣਕਾਂ ਦਾ ਤਾਂ ਬਚਾਅ ਗਾ। ਮੈਂ ਇਸ ਵਕਤ ਖੜਾ ਸੀਗਾ ਛੋਲਿਆਂ ਵਾਲੀ ਕਿਆਰੀ 'ਚ। ਆਪਣਾ ਛੋਲਿਆਂ ਵਾਲੀ ਕਿਆਰੀ ਬੀਜੀ ਹੋਈ ਆ ਲਗਭਗ ਇਹ ਉੱਥੋਂ ਸਰੋਂ ਤੋਂ ਲੈ ਕੇ ਇੱਧਰ ਆ ਲਸਣ ਤੱਕ। ਇਦੋਂ ਗਾਹਾਂ ਆਪਣਾ ਦੂਜਾ ਆ ਜਾਂਦਾ ਸਾਰਾ ਲਸਣ ਵਗੈਰਾ, ਗੰਢਾ ਵਗੈਰਾ। ਤੇ 6-7 ਦਿਨ ਪਹਿਲਾਂ ਨਾ ਮੇਰੇ ਕੋਲ ਇੰਸਟਾਗ੍ਰਾਮ ਤੇ ਇੱਕ ਰੀਲ ਆਈ ਸੀਗੀ। ਉਹ 6-7 ਸਾਲਾਂ ਦਾ ਹੀ ਜਵਾਕ ਹੁੰਦਾ ਤੇ ਉਹਨੂੰ ਕੌਲੀ 'ਚ ਛੋਲੇ ਨੂਣ ਮਿਰਚਾਂ ਵਾਲੇ ਪਾ ਕੇ ਦਿੱਤੇ ਹੁੰਦੇ ਆ ਜਿਹੜੇ ਦੁਕਾਨ ਤੋਂ ਮਿਲ ਜਾਂਦੇ ਆ ਆਪਣੇ। ਤੇ ਉਹ ਕਿਤੇ ਸਡਨਲੀ ਜਵਾਕ ਆਪਦੀ ਮਾਤਾ ਤੋਂ ਪੁੱਛ ਲੈਂਦਾ, ਮਾਤਾ ਇਹ ਛੋਲੇ ਕਹਿੰਦੀ ਵੀ ਬਣਦੇ ਕਾਹਤੋਂ ਆ? ਉਹਦੀ ਮਾਤਾ ਕਹਿੰਦੀ, ਪੁੱਤ ਇਹ ਬਣਦੇ ਨਹੀਂ, ਇਹ ਕਿਸੇ ਦਰਖਤ ਤੇ ਲੱਗਦੇ ਆ। ਉਹੀ ਗੱਲ ਹੋ ਗਈ ਜੁੱਗ ਨੂੰ ਜੁੱਗ ਟੱਕਰਨ ਵਾਲੀ। ਜਵਾਕ ਨੂੰ ਕਿੱਥੋਂ ਪਤਾ ਹੋਊ ਜਦੋਂ ਮਾਤਾ ਨੂੰ ਨਹੀਂ ਪਤਾ ਹੈਗਾ ਵੀ ਇਹ ਕਿਸੇ ਦਰਖਤ ਨੂੰ ਲੱਗਦੇ ਆ ਕਿ ਕਿਸੇ ਬੂਟੀ ਨੂੰ ਲੱਗਦੇ ਹੈਗੇ। ਹੈਂ, ਇੰਨਾ ਕੁ ਜ਼ਿਆਦਾ ਫਰਕ ਪੈ ਗਿਆ ਜ਼ਮਾਨੇ ਦਾ ਅੱਜ ਕੱਲ੍ਹ। ਡਾਊਨ ਟੂ ਅਰਥ ਵਾਲੀ ਦਾ ਕਹਿਣ ਨੂੰ ਹਰੇਕ ਕਹਿ ਦਿੰਦਾ ਡਾਊਨ ਟੂ ਅਰਥ ਹੈ, ਪਰ ਜ਼ਮੀਨ ਨਾਲ ਜੁੜਿਆ ਜੜਿਆ ਤਾਂ ਕੋਈ ਅੱਜ ਕੱਲ੍ਹ ਟਾਮਾ ਹੀ ਹੈ। ਕਿਉਂ ਧੁੱਪੇ ਚੰਮ ਕਿਸੇ ਨੇ ਫੂਕਣਾ ਨਹੀਂ ਹੈਗਾ, ਏਸੀ 'ਚ ਬੈਠਿਆਂ ਨੂੰ ਭਾਲਦਾ ਅਗਲਾ ਕੁੱਲ ਥਾਲੀ ਦੇ ਵਿੱਚ। ਇੱਕ ਟਾਈਮ ਹੁੰਦਾ ਸੀਗਾ ਆਪਣੇ ਦਾਦੇ ਜਾਂ ਪੜਦਾਦੇ ਦੁਕਾਨ ਤੇ ਜਾਣਾ ਸ਼ਰਮ ਮੰਨਦੇ ਸੀਗੇ, ਮਤਲਬ ਵੀ ਨਾਲ ਦੇ ਹੱਦਕ ਕਰਦੇ ਸੀ, ਉਹ ਹੁਣ ਤੂੰ ਦੁਕਾਨ ਤੋਂ ਸੌਦਾ ਲਿਆਵੇਂਗਾ ਜ਼ਿਮੀਂਦਾਰਾਂ ਦਾ ਹੋ ਕੇ, ਤੇਰੇ ਘਰੇ ਕੀ ਨਹੀਂ ਹੈਗਾ, ਹੈਂ। ਅੱਜ ਕੱਲ੍ਹ ਉਲਟ ਹੋ ਗਿਆ ਜ਼ਮਾਨਾ। ਅੱਜ ਕੱਲ੍ਹ ਹਰੇਕ ਹਿੱਕ ਤੇ ਹੱਥ ਮਾਰ ਕੇ ਕਹਿੰਦਾ ਯਾਰ ਕਿਹੜੀ ਮਰਜ਼ੀ ਦੁਕਾਨ ਤੋਂ ਲਿਆ, ਸਾਰਿਆਂ ਦੀ ਖਾਤਾ ਚੱਲਦਾ। ਉਹ ਫਿਰ ਖਾਤਾ ਛੇਵੇਂ ਮਹੀਨੇ ਪਤਾ ਲੱਗਦਾ ਵੀ ਕੈ ਲੱਖ ਦਾ ਹੋ ਗਿਆ, ਹੈਂ। ਇਹ ਬਾਹਲੀਆਂ ਚੌਧਰਪੁਣਾ ਦੇ ਵਿੱਚੋਂ ਆਪਾਂ ਨਿਕਲੀਏ, ਆਪਾਂ ਥੋੜ੍ਹਾ ਮੋਟੇ ਆਪਦਾ ਹੱਥ ਪੈਰ ਮਾਰੀਏ, ਆਪਦੇ ਖਾਣ ਜੋਗਰਾ ਆਪ ਉਗਾਈਏ। ਆਹ ਹੁਣ ਬਾਬੇ ਦੀ ਕਿਰਪਾ ਨਾਲ ਇਦੂ ਗਾਹਾਂ ਆਪਣਾ ਕਿਆਰਾ ਸਰੋਂ ਦਾ ਗਾ ਸਾਰਾ, ਦੇਖ ਲਓ ਉਹ ਟਰਾਂਸਫਾਰਮ ਤੱਕ ਸਾਰੀ ਸਰੋਂ ਬੀਜੀ ਹੋਈ ਆ। ਇਹ ਕਿਆਰਾ ਅੱਡ ਹੈ ਜਿਹੜਾ ਸਾਰੇ ਆਲੇ ਦੁਆਲੇ ਸਿੱਟਾ ਦਿੱਤਾ ਹੋਇਆ, ਮਤਲਬ ਆਲੇ ਦੁਆਲੇ ਹਲੀਰੀ ਨਾਲ ਬੀਜੀ ਹੋਈ ਹੈ ਸਰੋਂ, ਸਾਰੇ 10 ਕਿੱਲਿਆਂ ਦੇ ਆਲੇ ਦੁਆਲੇ, ਉਹ ਅੱਡ ਹੈਗੀ ਸਰੋਂ। ਬਾਕੀ ਕਿਆਰਾ ਛੋਲੀਏ ਦਾ ਬੀਜਿਆ ਹੋਇਆ। ਇਦੂ ਗਾਹਾਂ ਆਪਣਾ ਲਸਣ, ਗੰਢੇ, ਪਾਲਕ, ਮੇਥੇ ਤਾਂ ਚੱਲ ਉਹਨਾਂ ਦਾ ਟਾਈਮ ਲੰਘ ਗਿਆ, ਸਾਰਾ ਕੁਛ ਉਹ ਬੀਜਿਆ ਹੋਇਆ ਬਾਬੇ ਦੀ ਕਿਰਪਾ ਨਾਲ, ਹੈ। ਤਾਂ ਇਹ ਗੱਲ ਆ ਵੀ ਖਪਣਾ ਪੈਂਦਾ, ਜੇ ਤੁਸੀਂ 2 ਰੁਪਈਏ ਬਚਾਉਣੇ ਨੇ ਤੇ ਸਾਫ਼ ਸੁਥਰਾ ਖਾਣਾ ਹੈਗਾ, ਹਨਾ, ਤਾਂ ਤੁਹਾਨੂੰ ਖਪਣਾ ਪਊ ਪਹਿਲਾਂ। ਉਹ ਖਪਣ ਤੋਂ ਬਾਅਦ ਜਦੋਂ ਚੀਜ਼ ਤੁਸੀਂ ਆਪਦੀ ਆਪ ਪੈਦਾ ਕਰਕੇ ਖਾਂਦੇ ਹੋ, ਉਸੇ ਦਾ ਹੀ ਸਵਾਦ ਹੈਗਾ। ਨਹੀਂ ਸਾਨੂੰ ਕਿਹੜਾ ਦੁਕਾਨ ਤੋਂ ਕੁਛ ਲਿਆਉਣਾ ਨਹੀਂ ਆਉਂਦਾ, ਜਾਂ ਸਾਡੇ ਕਿਹੜਾ ਦੁਕਾਨਦਾਰ ਵਾਲੇ ਡਾਲਾ ਮਾਰਦੇ ਨੇ ਵੀ ਅਸੀਂ ਸੌਦਾ ਤੁਹਾਨੂੰ ਦਿੰਦੇ ਨਹੀਂ ਹੈਗੇ। ਬਸ ਆਪਦਾ ਕਰਕੇ ਥੋੜ੍ਹਾ ਜਿਹਾ ਖਾਣ 'ਚ ਸਵਾਦ ਹੈਗਾ। ਆਹ ਸ਼ਲਗਮ ਦੇਖ ਲਓ ਤੁਸੀਂ, ਸਾਰੀ ਵੱਟ ਤੇ, ਤੇ ਇੱਥੋਂ ਪਿੱਛੇ ਸ਼ਲਗਮ ਬੀਜੇ ਸੀਗੇ, ਇੱਧਰਲੀ ਸਾਈਡ ਸਾਰੀ ਦੇ ਗਾਜਰਾਂ ਸੀਗੀਆਂ। ਥੋੜ੍ਹੀਆਂ ਜਿਹੀਆਂ ਇਹ ਲੇਟ ਹੋ ਗਈਆਂ ਸੀ, ਦੂਜੀ ਵਾਰ ਵਾਲੀਆਂ ਬੀਜੀਆਂ ਸੀਗੀਆਂ। ਆਪਣੀ ਬਾੜੀ ਉੱਧਰ ਹੈ, ਇੱਕ ਤਿੰਨ ਥਾਵੇਂ ਬਾੜੀ ਹੈਗੀ ਆਪਣੀ, ਇੱਕ ਥਾਵੇਂ ਨਹੀਂ ਹੈਗੀ। ਇੱਕ ਬਾਗਲ ਹੈਗੀ ਘਰੇ, ਜਿਹੜਾ ਨਾਲ ਵਾਲਾ ਆਪਣਾ ਬਾਗਲ ਆ ਉਹ 'ਚ ਹੈ। ਫਿਰ ਆਪਣੇ ਆ ਖੇਤ ਆ ਗਈ, ਇੱਕ ਆਪਣੇ ਉਹ ਜਿੱਥੇ ਮੋਟਰਸਾਈਕਲ ਖੜਾ ਹੈਗਾ ਉੱਧਰਲੀ ਸਾਈਡ ਹੈਗੀ ਇੱਥੇ।
ਤਾਂ ਕਰਕੇ ਕਹਿਣਾ ਮੈਂ ਵੀ ਸਿਆਣੇ ਬੁੜੇ ਜਿਹੜੇ ਹੁੰਦੇ ਸੀਗੇ ਆਪਣੇ ਨਾ, ਉਹ ਬਹੁਤ ਨਾਪ ਤੋਲ ਕੇ ਬੋਲਦੇ ਸੀਗੇ ਤੇ ਨਾਪ ਤੋਲ ਕੇ ਕੰਮ ਕਰਦੇ ਸੀਗੇ ਪੂਰਾ।